ਲਓ ਦੇਖੋ, ਪਹਿਲੇ ਸੂਏ ਸੂਈ ਆ, ਪਲੂਣ ਜੇ।
43 ਇੰਚ ਹਾਈਟ ਹੈਗੀ, ਬੋਕ ਜਿੱਡੀ ਬੱਕਰੀ ਆ ਸੱਚੀਓ ਹਨਾ।
ਇਹ ਚੀਜ਼ਾਂ ਬਾਈ ਕਿਤੇ ਕਿਤੇ ਪੈਦਾ ਹੁੰਦੀਆਂ, ਸੈਂਕੜੇ ਬਾਅਦ ਇੱਕ ਜੰਮਦੀ ਜਾਨੀ ਦੀ।
ਕਦੇ ਕਦੇ ਸਹੀ ਗੱਲ ਆ।
ਇਹਦਾ 40 ਇੰਚ ਹਾਈਟ ਹੈ ਇਹਦੀ।
ਕਿੰਨੇ ਸੂਏ ਲੈ ਲਏ ਬਾਈ ਤੂੰ?
ਇਹ ਪਲੂਣੀ ਸੂਈ ਆ, ਦੂਜੇ ਸੂਣਾ ਇਹਨੇ।
ਪਲੂਨ ਸੂਈ ਹੋਈ ਆ ਹੈਂ?
ਹਾਂ, ਦੂਜੇ ਸੂਣਾ ਇਹਨੇ। ਇਹ ਪਤਾ ਕੀ ਹੈ ਤਰਸੇਮ, ਅੱਜ ਮੈਂ ਸੋ ਹੋ ਗਿਆ, ਜੇ ਦੇਖਿਆ ਜਾਵੇ ਇਹ ਮੇਰੀ ਕੋਈ ਮਿਹਨਤ ਨਹੀਂ, ਇਹਦੇ ਵਿੱਚ ਗਾਂ ਪੁਰਾਣੇ ਆਪਣੇ ਪੁਰਖਿਆਂ ਦੀ ਮਿਹਨਤ ਆ ਬਾਈ।
ਹਾਂ ਹਾਂ, ਪੁਰਖਿਆਂ ਦੀ ਮਿਹਨਤ ਆ ਗਈ। ਇਹਦਾ weight ਕਿੰਨਾ ਕੁ ਇਹਦਾ?
ਹਾਂ, ਹੱਡ ਤੋੜਵੀਂ ਮਿਹਨਤ। ਇਹਦਾ ਕੁਆਂਟਲ ਦਾ ਪਲੱਸ ਹੋਣਾ ਬਾਈ ਇਹਦਾ ਹੁਣ।
ਲੈ ਵੀ ਕੁਆਂਟਲ ਤੋਂ ਪਲੱਸ weight ਆ। ਗੱਭਣ ਆ ਕਿ ਕਿਵੇਂ ਸੂਈ ਹੋਈ ਆ?
ਇਹ ਗੱਭਣਾ ਗੱਭਣਾ ਬਾਈ, ਇਹ ਗੱਭਣਾ, ਇਹ ਦਿਨਾਂ ਤੇ ਆ ਬਸ 10 5 10 ਦਿਨ ਮਸਾਂ ਲਊਗੀ ਹੁਣ ਸੂਣ ਤੇ।
ਗੱਭਣ ਆ ਗਈ। ਅੱਛਾ, ਲੈ ਵੀ 40 ਇੰਚ ਹਾਈਟ ਆ, ਪਹਿਲੇ ਸੂਏ ਸੂਈ ਹੈਗੀ ਕਿ ਸੂਣਾ ਹਜੇ?
ਹਾਂ, ਨਾ ਸੂਈ ਹੋਈ ਆ ਪਹਿਲੇ, ਹੁਣ ਦੂਜੇ ਸੈਕਿੰਡ ਵਾਰੀ ਇਹ ਰੈਡੀ ਆ।
ਸੂਈ ਹੋਈ ਆ ਜੀ ਹੋਵੇ।
65 ਇੰਚ ਦੀ ਘੋੜੀ ਮੂੰਹ ਲੰਬੀ ਦੇਖ ਬਾਈ, ਜਿਹੜੀ ਮੇਨ ਗੱਲ ਆ।
ਲੈ ਵੀ ਦੇਖ ਸਕਦੇ ਹੋ ਬਈ, ਐਡੀ ਲੰਮਾ, ਯਾਨੀ ਕਿ ਹੋਊ ਆਰਾਮ ਨਾਲ 5.5 ਫੁੱਟ ਦੀ ਹਨਾ।
ਹਾਂ ਬਿਲਕੁਲ, 7 7.5 ਇੰਚ ਚਲਾਈ ਆ ਕੰਨਾਂ ਦੀ ਵੀ।
ਦੇਖ ਸਕਦੇ ਹੋ, ਫੜੀ ਇੱਧਰੋਂ ਬਈ, ਦੇ ਕਿਲੋਮੀਟਰ ਜਿਹੜੇ ਕੰਨ ਹੋ ਗਏ।
ਹਾਂ, ਸਹੀ ਹੈ ਗੱਲ।
ਲੈ ਵੀ ਮਿੱਤਰੋ ਦੇਖੋ, ਐਡੇ ਐਡੇ ਕੰਨ ਨੇ ਬੱਕਰੀ ਦੇ ਨਾ। ਲੈ ਵੀ ਦੋਸਤੋ, ਖੜਿਆਂਗੇ ਛਪਾਰ ਦੇ ਮੇਲੇ ਤੇ ਆਪਣੇ ਕੋਲੇ ਆ ਬਾਈ ਬੱਗਾ ਧਲੇਰ। ਧਲੇਰ ਪਿੰਡ ਦਾ ਨਾਮ ਬਈ ਪੂਰਾ ਆਹ ਬੰਦੇ ਨੇ ਮਸ਼ਹੂਰ ਕੀਤਾ। ਕਿਉਂ? ਕਿਉਂਕਿ ਬਾਈ ਬਾਈ ਦੇ ਕੋਲੇ ਨਾ ਇੱਕ ਤੋਂ ਇੱਕ ਨਗੀਨਾ ਸਾਹਮਣੇ ਆ ਗਿਆ। ਕੀ ਕੁਛ ਹੈਗਾ, ਕੀ ਗੱਲਬਾਤ, ਸਾਰੀ ਗੱਲਬਾਤ ਬੱਗੇ ਬਾਈ ਨਾਲ ਕਰਦਾ। ਬੱਗੇ ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬੱਗੇ ਵੀਰ?
ਸਤਿ ਸ਼੍ਰੀ ਅਕਾਲ ਜੀ ਤਰਸੇਮ, ਸ਼ੁਕਰ ਆ ਮਾਲਕਾ, ਤੂੰ ਸੁਣਾ ਭਰਾ?
ਬਹੁਤ ਵਧੀਆ ਜੀ। ਕਿਵੇਂ ਕੰਮਕਾਰ ਕਿਵੇਂ ਆ ਇਹ ਦੱਸ ਪਹਿਲਾਂ ਤਾਂ।
ਬਹੁਤ ਜ਼ਿਆਦਾ ਵਧੀਆ। ਕੀ ਹਾਲ ਹੈ ਬਾਈ?
ਕਿੰਨੀਆਂ ਬੱਕਰੀਆਂ ਹੋ ਗਈਆਂ ਅੱਜ ਆਪਣੇ ਕੋਲੇ?
ਬੱਕਰੀ ਇੱਥੇ ਲੈ ਕੇ ਆਇਆ ਤੁਸੀਂ 25 ਇੰਨੀ ਕੀ ਹੁੰਦੀ ਨੇ ਆਪਣੇ ਕੋਲ ਬੱਕਰੀਆਂ, ਤੈਨੂੰ ਦੱਸਿਆ ਸੀਗਾ ਬਸ ਅੰਦਾਜ਼ਾ 25 ਤੇ 30 ਦੇ ਵਿੱਚ ਹੀ ਹੁੰਦੀ ਨੇ।
ਅੱਛਾ, ਇੰਨੇ ਕੀ ਰੱਖਦੇ ਹੋ ਹੈਂ?
ਹਾਂ, ਬਸ ਰੱਖਦੇ ਆ ਸਾਂਢਵੀਂ ਜੀ ਤੇ ਹੁੰਦੀ ਇੰਨੀ ਕੀ ਨੇ ਬਾਈ।
ਠੀਕ ਆ, ਠੀਕ ਆ ਜੀ। ਲੈ ਵੀ ਬਾਈ ਕਹਿੰਦਾ ਵੀ 25 30 ਕੁ ਬੱਕਰੇ ਰੱਖਦੇ ਆ।
ਹਾਂ ਜੀ ਹਾਂ।
ਤੇ ਇੱਕ ਆਹ ਦਿਖਾਉਣਾ ਬਾਈ ਨਮੂਨਾ ਤੁਹਾਨੂੰ।
ਐਡੀ ਬੱਕਰੀ,
ਲੈ ਵੀ ਵੱਡੀ ਬੱਕਰੀ ਆ, ਬੱਕਰੇ ਵਰਗਾ ਮੂੰਹ ਆ ਬੱਕਰੀ ਦਾ ਨਾ। ਇਹਦੀ ਹਾਈਟ ਕਿੰਨੀ ਹੋ ਬੱਗੇ?
ਇਹਦੀ ਹਾਈਟ ਹੈਗੀ ਆ ਵੀਰੇ 43 ਇੰਚ।
ਠੀਕ ਹੈ। ਦੰਦ?
ਦੰਦ ਹੁਣੀ 8 ਪ੍ਰੈਸ 8 ਦੰਦ ਕੀਤੇ ਨੇ।
ਲੈ ਵੀ 8 ਦੰਦ ਫਰੈਸ਼ ਆ, 43 ਇੰਚ ਹਾਈਟ ਆ ਗਈ, ਬੋਕ ਜਿੱਡੀ ਬੱਕਰੀ ਆ ਸੱਚੀਓ ਹਨਾ।
ਲਓ ਦੇਖੋ, ਪਹਿਲੇ ਸੂਏ ਸੂਈ ਆ, ਪਲੂਣ ਜੇ। ਹਾਂ, ਇਹ ਚੀਜ਼ਾਂ ਬਾਈ ਕਿਤੇ ਕਿਤੇ ਪੈਦਾ ਹੁੰਦੀਆਂ, ਸੈਂਕੜੇ ਬਾਅਦ ਇੱਕ ਜੰਮਦੀ ਜਾਨੀ ਦੀ।
ਕਦੇ ਕਦੇ ਸਹੀ ਗੱਲ ਆ, ਸਹੀ ਗੱਲ ਆ ਬਾਈ ਜੀ। ਦੱਸੋ ਬਾਈ ਜੀ ਕਿਵੇਂ ਗੱਲਬਾਤ, ਕੀ ਗੱਲਬਾਤ?
ਇਹ ਪਹਿਲੇ ਸੂਏ ਸੂਈ ਆ ਤਰਸੇਮ।
ਪਹਿਲੇ ਸੂਏ ਸੂਈ ਆ।
ਹਾਂ, ਇਹ ਪਲੂਣ ਸੂਈ ਆ।
ਦੁੱਧ ਕਿੰਨਾ ਕੁ ਦੇਤਾ ਪਹਿਲੇ ਸੂਏ ਬਾਈ?
ਇਹ ਹੁਣ ਇਸ ਟਾਈਮ ਇਸ ਥੱਲੇ ਦੁੱਧ ਹੈਗਾ ਤੋਕੜਾ ਬੱਕਰੀ, 3 3.5 ਕਿਲੋ ਦੁੱਧ ਹੈਗਾ।
ਹਾਂ, ਤੋਕੜ ਥੱਲੇ।
ਹਾਂ, ਤੋਕੜ ਥੱਲੇ, ਕਿਉਂਕਿ ਚੜਾ ਕੇ ਬਹੁਤ ਲੱਗੀ ਇੱਕ ਇਹਦੀ ਜਿਹੜੀ ਬਾਡੀ ਆ, ਇੱਥੋਂ ਪਤਾ ਲੱਗਦਾ ਤਰਸੇਮ।
ਇਹ ਵੀ ਤੋਕੜ ਦੇ 3 3.5 ਲੀਟਰ ਦੁੱਧ।
ਬਾਡੀ ਦੇਖੋ, ਇੱਕ ਨੰਬਰ ਉਹਦੇ ਇੱਕ ਸ਼ਾਈਨਿੰਗ ਇਹਦੀ, ਨੰਬਰ ਉਹਦੇ ਪੈਰ ਪੂਰ ਦੇਖੋ ਕਿੰਨੀ ਮਟਾਈ ਆ, ਪਤਲੀ ਚਮੜੀ ਦੀ ਹੈਗੀ ਇਹ।
ਸਹੀ ਗੱਲ ਆ, ਸਹੀ ਗੱਲ। ਪਤਲੀ ਚਮੜੀ ਹੈ ਨਾ। ਹਾਂ, ਸਹੀ ਗੱਲ ਆ ਬਾਈ, ਮੋਟੀ ਹੱਡੀ ਦੀ ਹੈਗੀ, ਇਹੀ ਗੱਲ ਨਹੀਂ, ਬੱਕਰੀ ਘੈਂਟ ਆ ਬਾਈ।
ਹਾਂ, ਬਾਕੀ ਯਾਰ ਵੱਡੀ ਗੱਲ ਜਿਹੜੀ ਮੇਨ ਲਵਾਨ ਤੇ ਉਚਾਈ ਦੇਖ ਬੱਕਰੀ ਤਰਸੇਮ।
ਸਹੀ ਗੱਲ ਆ ਬਾਈ ਨਾ। ਦੇਖ ਸਕਦੇ ਹੋ ਬਾਈ, ਮੇਰੇ ਇੱਥੇ ਤੱਕ ਆਉਂਦੀ ਆ, ਦੇਖ ਸਕਦੇ ਹੋ ਉਰੇ ਤੱਕ ਬੱਕਰੀ। ਚੰਗੀ ਬੱਕਰੀ ਆ ਬਾਈ, ਦੇਖ ਸਕਦੇ ਹੋ, ਇਹੋ ਜਿਹੀਆਂ ਬੱਕਰੀਆਂ ਰੱਖਿਆ ਕਰੋ ਮਿੱਤਰੋ। ਇਹ ਵੇਚਣੀਆਂ ਬੱਗੇ?
ਨਹੀਂ ਬਾਈ, ਇਹ ਨੋ ਸੇਲ ਚੀਜ਼ਾਂ ਨੇਗੀਆਂ ਤਰਸੇਮ।
ਨੋ ਸੇਲ, ਨੋ ਸੇਲ ਨੇ ਬਾਈ, ਕਿਉਂਕਿ ਚੰਗੀਆਂ ਚੰਗੀਆਂ ਬੱਕਰੀਆਂ ਬੱਗੇ ਬਾਈ ਰੱਖੀਆਂ ਹੋਈਆਂ ਨੇ। ਤੇ ਇੱਕ ਆਹ ਆ ਗਈ ਬਾਈ, ਇਹ ਵੀ ਬਾਈ ਚੰਗੀ ਬੱਕਰੀ ਹੈਗੀ।
ਹਾਂ, ਇਹ ਲੋਹੀ ਪਾਠਾ ਬਾਈ,
ਕਲਰ ਕਿਹੜਾ ਹੈ ਬੱਗੇ?
ਇਹ ਪੱਕੀ ਲੋਹੀ ਆ ਬਾਈ ਤਰਸੇਮ।
ਪੱਕੀ ਲੋਈ, ਪੱਕੀ ਲੋਈ ਬੱਕਰੀ ਆ ਬਾਈ।
ਹਾਂ, ਇਹ ਲੋਹੀ ਪਾਠਾ, ਇਹਦਾ 40 ਇੰਚ ਹਾਈਟ ਹੈ ਇਹਦੀ।
ਕਿੰਨੇ ਸੂਏ ਲੈ ਲਏ ਬਾਈ ਤੂੰ?
ਇਹ ਪਲੂਣੀ ਸੂਈ ਆ, ਦੂਜੇ ਸੂਣਾ ਇਹਨੇ।
ਪਲੂਨ ਸੂਈ ਹੋਈ ਆ ਹੈਂ?
ਹਾਂ, ਦੂਜੇ ਸੂਣਾ ਇਹਨੇ।
ਠੀਕ ਆ।
ਹਾਂ, ਇਹ ਗੱਭਣ ਆ ਗਈ ਹੁਣ।
ਦੰਦ 8 ਦੰਦ?
ਹਾਂ, ਫਰੈਸ਼ 8 ਦੰਦ ਆ ਗਈ ਬਾਈ, ਹੁਣੀ 8 ਦੰਦ ਕੀਤੇ ਨੇ ਅਜੇ, 8 ਦੰਦ ਹੁਣੀ ਕੀਤੇ ਨੇ।
ਲੈ ਫਰੈਸ਼ 8 ਦੰਦ ਆ ਬਾਈ। ਕੰਨ ਦੇਖ, ਚੌੜੇ ਚੌੜੇ ਕੰਨ ਨੇ ਬਾਈ ਪੂਰੇ, ਇਹੋ ਜਿਹੀ ਗੱਲ ਨਹੀਂ, ਵਧੀਆ ਬੱਕਰੀ ਆ ਹਨਾ।
ਹਾਂ, ਇਹ ਲੋਹੀਆਂ ਨੇ ਬਾਈ, ਇਹ ਲੋਹੀਆਂ।
ਲੋਹੀਆਂ ਨੇ ਘਰ ਦੇ ਸਾਈਡ ਤੇ ਵੀ ਬਾਈ।
ਹਾਂ, ਲੋਹੀਆਂ ਜੁੜੀ ਦੇਖੋ ਦੇਖ।
ਲੈ ਵੀ ਘਾਹ ਆ ਗਿਆ ਹੋਰ ਨਗੀਨਾ ਬਾਈ।
ਹਾਂ, ਇਹ ਜੋੜੀਆਂ ਬਣਾ ਬਣਾ ਰੱਖੀਆਂ ਨੇ ਬਾਈ ਇਹ।
ਨੱਕ ਦੇਖ ਬਾਈ ਇਹਦਾ, ਨੱਕ ਤੇ ਕੈਮਰਾ ਮਾਰਾ।
ਹਾਂ,
ਸਹੀ ਗੱਲ ਆ ਬਾਈ।
ਦੱਸ ਬਈ ਇਹਦੇ ਬਾਰੇ।
ਇਹ ਲੋਹੀ ਪੱਠਾ ਹੈ, ਇਹ ਦੂਜੇ ਸੂਈ ਹੈਗੀ।
ਹਾਂਜੀ,
ਹਾਂ, ਇਹ ਦੋ ਬੱਚੀਆਂ ਆਪਣੇ ਕੋਲ ਇੱਥੇ ਦਿਖਾਉਣਾ ਤੁਹਾਨੂੰ ਵੀ ਤਰਸੇਮ। ਇਹ ਤੋਕੜਾ ਹੋਣਾ, ਇਹ ਕਰਦੀਆਂ ਪਾਲੀਆਂ ਤਰਸੇਮ।
ਇਹ ਲੈ ਕੇ ਕਿੱਥੋਂ ਆਉਣਾ ਇਹ ਜਿਹਾ ਕੁਛ? ਘਰ ਦੀ ਪਾਲੀ ਹੋਈ ਨੇ।
ਹਾਂ, ਇਹ ਜਿਵੇਂ ਆਹ ਚੰਗੀਆਂ ਬੱਕਰੀਆਂ ਦੇਖ ਬਾਈ, ਇਹ ਪਤਾ ਕੀ ਹੈ ਤਰਸੇਮ, ਅੱਜ ਮੈਂ ਸੋਹ ਹੋ ਗਿਆ, ਜੇ ਦੇਖਿਆ ਜਾਵੇ ਇਹ ਮੇਰੀ ਕੋਈ ਮਿਹਨਤ ਨਹੀਂ, ਇਹਦੇ ਵਿੱਚ ਗਾਂ ਪੁਰਾਣੇ ਆਪਣੇ ਪੁਰਖਿਆਂ ਦੀ ਮਿਹਨਤ ਆ ਬਾਈ।
ਹਾਂ ਹਾਂ, ਪੁਰਖਿਆਂ ਦੀ ਮਿਹਨਤ ਆ ਗਈ।
ਹਾਂ, ਬਸ ਇਹਨਾਂ ਪਲੇਟਫਾਰਮ ਤੁਹਾਡੇ ਜਰੀਏ ਇਹ ਚੀਜ਼ਾਂ ਸੋਹ ਹੋਈਆਂ ਤਾਂ ਲੋਕਾਂ ਨੂੰ ਪਤਾ ਲੱਗ ਗਿਆ ਹਨਾ ਵੀ ਇਹ ਚੀਜ਼ਾਂ।
ਹੂੰ ਹੂੰ ਹਾਂ, ਪਤਾ ਲੱਗ ਗਿਆ। ਸਹੀ ਗੱਲ ਹੈ, ਸਹੀ ਗੱਲ।
ਹਾਂ, ਗੱਲ ਤਾਂ ਆਹ ਦੀ ਬੱਚੀਆਂ ਇਹਦੀਆਂ ਦੋਨੇ ਬੱਚੀਆਂ ਦੇਖੋ।
ਲੈ ਵੀ ਦੇਖਦਾ ਪੁਰਖਿਆਂ ਤੋਂ ਚੱਲਦੀਆਂ ਆ ਰਹੇ ਨੇ। ਇਹਦੀਆਂ ਬੱਚੀਆਂ ਨੇ।
ਹਾਂ, ਇਹਦੀਆਂ ਬੱਚੀਆਂ ਨੇ ਦੋਨੇ ਇਹ।
ਲੈ ਵੀ ਇਹਦੀਆਂ ਬੱਚੀਆਂ ਨੇ ਬਈ ਹਨਾ, ਇਹਦੇ ਉੱਪਰ ਦੀ ਨੇ ਮੈਨੂੰ ਲੱਗਦਾ ਤਾਂ ਨਾ, ਇਹਦੇ ਉੱਪਰੋਂ ਇਹ।
ਹਾਂ, ਦੁੱਗੀਆਂ ਦੋ ਦੋ ਦੰਦ ਹੋ ਗਈਆਂ। ਹਾਂ, ਇਹ ਉਦੋਂ ਬਟਾਉ ਲੋਹਾ ਬੱਕਰਾ ਆਪਣੇ ਕੋਲ ਘਰੇ ਆ ਬੋਕ।
ਅੱਛਾ,
ਹਾਂ, ਚਾਰ ਦੰਦ ਦਾ ਬੱਚਾ ਬੜਾ ਟੌਪ ਦਾ, ਉਹਦੀਆਂ ਬੱਚੀਆਂ ਨੇ ਇਹ।
ਲੈ ਵੀ ਆਹ ਦਿਖਾ ਦੇ, ਫੇਸ ਕੁਆਲਿਟੀ ਦਿਖਾ ਇਹਦੀ।
ਦੇਖੋ ਕੰਨ ਦੇਖੋ ਨਾਲ ਇਹਨਾਂ ਦੇ ਬਾਈ।
ਸਹੀ ਗੱਲ ਆ ਨਾ, ਬਰੀਕ ਜੇ ਪਿੰਡੀ ਦੀ ਬੱਕਰੀ ਹੈ ਨਾ।
ਹਾਂ, ਐ ਤਾਂ ਪੱਟਾਂ ਦੀ ਲੂਈ ਹੈ ਨਹੀਂ ਬਾਈ, ਉਮੀ ਮਾਂ ਦਾ ਉਮੀ ਇਹਨਾਂ ਦੇ ਹੈਗੇ।
ਸਹੀ ਗੱਲ ਆ ਬਈ, ਸਹੀ ਗੱਲ ਆ ਬਈ। ਦੇਖ ਸਕਦੇ ਹੋ ਨਾ, ਇਹੀ ਜਿਹੇ ਬੱਚੇ ਆਉਂਦੇ ਨੇ ਇਹਨਾਂ ਦੇ ਬਈ। ਹੋਰ ਫੜ ਲਿਆ ਮਿੱਤਰਾਂ ਨੂੰ ਮਗਰ ਦੀ ਮਗਰ ਨਾਲ ਦੀ ਨਾਲ ਫੜੀ ਚੱਲ ਬਈ।
ਹਾਂ
ਦੇਖ ਸਕਦੇ ਬਈ, ਇਹੋ ਜਿਹੇ ਨਗੀਨੇ ਸਾਹਮਣੇ ਹੋਏ ਨੇ, ਬਰੀਕ ਜੇ ਸਿੰਗ ਨੇ ਬਈ, ਕੋਈ ਜ਼ਿਆਦਾ ਮੋਟੇ ਸਿੰਗ ਨਹੀਂ ਹੈਗੇ।
ਹਾਂ, ਦੇਖੋ ਬਾਈ, ਬਹੁਤ ਕੁਛ ਖਵਾਉਣਾ ਪੈਂਦਾ ਬਾਈ ਯਾਰ, ਇੰਨਾ ਵੇਟ ਪਾਉਣ ਲਈ ਇਹਨਾਂ ਨੇ ਬੜਾ ਕੁਝ ਕਰਨਾ ਪੈਂਦਾ ਬਾਈ, ਹੱਡ ਤੋੜਵੀਂ ਮਿਹਨਤ।
ਇੱਕ ਆਹ ਆ ਗਈ ਬੱਕਰੀ ਬਈ। ਦੱਸ ਬੱਗੇ ਬਈ ਇਹਦੇ ਬਾਰੇ। ਦੇ ਇਹਦਾ weight ਕਿੰਨਾ ਕੁ ਇਹਦਾ?
ਇਹਦਾ ਕੁਇੰਟਲ ਤੋਂ ਪਲੱਸ ਹੋਣਾ ਬਾਈ ਇਹਦਾ ਹੁਣ।
ਲੈ ਵੀ ਕੁਆਂਟਲ ਤੋਂ ਪਲੱਸ weight ਆ। ਗੱਭਣ ਆ ਕਿ ਕਿਵੇਂ ਸੂਈ ਹੋਈ ਆ?
ਇਹ ਗੱਭਣਾ ਗੱਭਣਾ ਬਾਈ, ਇਹ ਗੱਭਣਾ, ਇਹ ਦਿਨਾਂ ਤੇ ਆ ਬਸ 10 5 10 ਦਿਨ ਮਸਾਂ ਲਊਗੀ ਹੁਣ ਸੂਣ ਤੇ।
ਗੱਭਣ ਆ ਗਈ। ਅੱਛਾ, ਲੈ ਲੈ ਵੀ ਬੱਕਰੀ ਦੇਖ ਸਕਦੇ ਹੋ ਮਿੱਤਰੋ, ਐ ਹੋਣੀ ਚਾਹੀਦੀ ਆ ਬੱਕਰੀ ਹਨਾ, ਪੂਰੀ ਚੰਗੀ ਬੱਕਰੀ ਹੈਗੀ।
ਹਾਂ, ਚੌਥੀ ਸੂਈ ਸੂਣਾ ਬਾਈ ਬੱਕਰੀ ਨੇ। ਹਾਂ
ਹੋਰ ਕੁਛ ਇਹਦੇ ਬਾਰੇ?
ਹਾਂ, ਇਹ ਚੌਥੀ ਸੂਈ ਸੂਣਾ ਬਾਈ ਇਹਨੇ।
ਹਾਂ,
ਇਹ ਬੱਕਰੀ ਇੱਥੇ ਬੱਚਾ ਖੜਾ ਮੇਰੇ ਕੋਲ ਬਰੀਡਰ, ਉਹ ਬੱਕਰੀ ਦਾ ਹੀ ਇਹਦਾ।
ਅੱਛਾ,
ਹਾਂ, ਪਲੂਣ ਨੇ ਦਿੱਤਾ ਸੀ, ਉਹ ਵੀ ਤੁਹਾਨੂੰ ਸ਼ੋਅ ਕਰੂੰਗਾ ਮੈਂ। ਆਹ ਪਹਿਲੇ ਸੂਈ ਸੂਈ ਆ ਜੀ।
ਲੈ ਵੀ ਇਹਦੀ ਹਾਈਟ ਕਿੰਨੀ ਹੋਊਗੀ?
ਇਹਦੀ ਹਾਈਟ ਹੈਗੀ 40 ਇੰਚ।
ਲੈ ਵੀ 40 ਇੰਚ ਹਾਈਟ ਆ, ਪਹਿਲੇ ਸੂਏ ਸੂਈ ਹੈਗੀ ਕਿ ਸੂਣਾ ਹਜੇ ਸੂਈ ਹੋਈ ਆ।
ਹਾਂ, ਨਾ ਸੂਈ ਹੋਈ ਆ ਪਹਿਲੇ, ਹੁਣ ਦੂਜੇ ਸੈਕਿੰਡ ਵਾਰੀ ਇਹ ਰੈਡੀ ਆ ਕ੍ਰਾਸਿੰਗ ਲਈ।
ਮੂੰਹ ਦਿਖਾ ਦੇ, ਵੇਖ ਬਈ ਕਿੱਡਾ ਵੱਡਾ ਮੂੰਹ ਆ ਨਾ, ਦੇਖ ਸਕਦੇ ਹੋ ਬਈ ਬੱਕਰੇ ਵਰਗਾ ਮੂੰਹ ਹੈਗਾ।
ਹਾਂ ਹਾਂ,
ਦੁੱਧ ਕਿੰਨਾ ਕਾ ਥੱਲੇ?
ਇਹ ਦੁੱਧ ਹੈਗਾ 2-2.5 ਲੀਟਰ ਦੋਨੇ ਟਾਈਮਾਂ ਦਾ ਬਾਈ, ਦੋਨੇ ਟਾਈਮਾਂ ਦਾ।
ਇੱਕ ਟਾਈਮ ਦਾ ਕਿ ਦੋਨੇ ਟਾਈਮਾਂ ਦਾ? ਦੋਨੇ ਟਾਈਮਾਂ ਦਾ, ਪਹਿਲੇ ਸੂਏ।
ਹਾਂ, ਪਹਿਲੇ ਸੂਏ। ਹਾਂਜੀ ਹਾਂ, ਆਹ ਦੇਖੋ ਬਾਈ।
ਸਹੀ ਗੱਲ। ਲੈ ਵੀ ਆ ਵੀ ਉਹਦੇ ਵਰਗੀ ਆ ਗਈ, ਮੈਨੂੰ ਲੱਗਦਾ ਇਕੱਠੀਆਂ ਹੀ ਲੱਗਦੀਆਂ ਨੇ ਭੈਣਾਂ ਨੇ, ਇੱਕ ਬੋਕ ਦੇ ਬੱਚੇ ਨੇ ਨਾ।
ਹਾਂ, ਸਾਰੇ ਇੱਕੋ ਜਿਹੇ ਨੇ, ਇਹ ਭੈਣਾਂ ਨੇ ਗਿਆ, ਇੱਕ ਬੋਕ ਦੇ ਬੱਚੇ ਨੇ। ਹਾਂਜੀ ਹਾਂ,
ਲੈ ਵੀ ਆ ਵੀ ਦੇਖ ਸਕਦੇ ਮਿੱਤਰੋ, ਜੈਡ, ਹਾਂ ਜੈਡ ਬਲੈਕ ਖੜਤ।
ਦੇਖੋ ਇਹਦਾ ਪੰਚ ਫੇਸ ਦੇਖ ਬਾਈ, ਇਹਦਾ ਸਿੰਗੀ ਬਣਾਵਟ ਤੇ ਖੜਤ ਦੇਖ, ਖੜੀਆਂ ਘੋੜੀਆਂ ਵਾਂਗੂ ਖੜਦੀਆਂ ਇਹ।
ਸਹੀ ਗੱਲ ਆ ਬਈ ਨਾ। ਸਮਾਰ ਕੇ ਦਿਖਾ ਦੇ ਬੱਬੂ, ਘੁੰਮ ਕੇ ਸਮਾਰ ਕੇ ਲੈ ਵੀ ਦਿਖਾ ਦੇ। ਚੰਗੀਆਂ ਬੱਕਰੀਆਂ ਰੱਖੀਆਂ ਨੇ ਬਾਈ, ਦੇਖ ਸਕਦੇ ਹੋ ਬਾਈ।
ਲੈ ਸਾਰੇ ਇੱਕੋ ਹੀ ਦਿਖਾ। ਇਹਦੀ ਛੋਟੀ ਭੈਣ ਆ ਗਈ ਬਾਈ, ਇਹ ਦਿਖਾ ਲੈ ਤਰਸੇਮ।
ਲੈ ਮਿੱਤਰੋ, ਸ਼ੌਂਕ ਨਾਲ ਪਾਲਣੀਆਂ ਪੈਂਦੀਆਂ ਨੇ ਨਾ ਬੱਗੇ, ਜੇ ਬੰਦੇ ਨੂੰ ਸ਼ੌਂਕ ਨਹੀਂ ਹੈਗਾ ਯਾਰ ਫੇਰ ਦਾ ਕੰਮ ਫੇਲ ਆ ਇਹ ਫਿਰ ਤਾਂ।
ਹਾਂ ਬਾਈ, ਇਹ ਬਾਹਲਾ ਕੁ ਕਰਨਾ ਪੈਂਦਾ ਬਾਈ। ਬਾਈ ਬਿਨਾਂ ਸ਼ੌਂਕ ਤੋਂ ਮਿਹਨਤ ਨਹੀਂ ਹੁੰਦੀ ਕਿਸੇ ਵੀ ਕੰਮ ਦੇ ਵਿੱਚ, ਚਾਹੇ ਖੇਤੀ ਹੈ, ਚਾਹੇ ਕੋਈ ਆਪਾਂ ਡੇਅਰੀ ਫਾਰਮ ਦਾ, ਚਾਹੇ ਕੋਈ ਵੀ ਧੰਦਾ ਕਰਦੇ ਆ ਨਾ, ਸ਼ੌਂਕ ਤੋਂ ਬਿਨਾਂ ਮਿਹਨਤ ਨਹੀਂ ਹੁੰਦੀ।
ਹਾਂ, ਮਿਹਨਤ ਨਹੀਂ ਹੁੰਦੀ ਹੈਗੀ। ਸ਼ੌਂਕ ਤੋਂ ਬਿਨਾਂ ਮਿਹਨਤ ਨਹੀਂ ਹੁੰਦੀ। ਸਹੀ ਗੱਲ ਆ ਬਈ, ਸਹੀ ਗੱਲ ਆ, ਸਹੀ ਗੱਲ ਆ ਬਈ।
ਸ਼ੌਂਕ ਦੇ ਨਾਲ ਹੀ ਜਾਨਵਰ ਪਾਲਦਾ ਗਾ ਬਾਈ, ਚਾਹੇ ਖੇਤੀ ਹੈ ਚਾਹੇ ਜਾਨਵਰ ਹੈਗਾ। ਉਹਦੀ ਭੈਣ ਆ ਬਾਈ, ਇਹਦਾ ਦੇਖੋ ਪੰਜ ਫੇਸ ਸਿੰਗੀ।
ਭੈਣ ਆ ਉਹਦੀਆਂ।
ਹਾਂ, ਉਹ ਬੱਕਰੀ ਦੀ ਭੈਣ ਆ ਇਹ, ਇਹ ਬਲੂਨ ਸੂਈ ਆ।
ਸਹੀ ਗੱਲ ਆ ਬਈ, ਦੇਖ ਸਕਦੇ ਹੋ ਬਈ, ਸਿੰਗ ਦੇਖ ਸਕਦੇ ਹੋ ਬਈ, ਐਦਾਂ ਦੀ ਬੱਕਰੀ ਹੈਗੀ ਇਹ।
ਹਾਂ
ਚੌਕਣੇ ਪਿੰਡੇ ਦੇ ਅੱਗੇ ਦੇਖ ਸਕਦੇ ਬਈ। ਖਵਾਉਣੇ ਕੀ ਆ ਬਈ ਇਹੋ ਜਿਹਾ ਆਪਾਂ ਬੱਕਰੀਆਂ ਨੂੰ?
ਬਿਲਕੁਲ ਬਿਲਕੁਲ ਬਾਈ, ਮੈਂ ਤੁਹਾਨੂੰ ਪਹਿਲਾਂ ਦੱਸਿਆ ਤਰਸੇਮ, ਇੱਕ ਤਾਂ ਸਭ ਤੋਂ ਪਹਿਲਾਂ ਜ਼ਰੂਰੀ ਨੇ ਵੀਰੇ ਬਲੱਡ ਲੈਣਾ ਹਨਾ ਵੀ।
ਬਲੱਡ ਲੈਣਾ।
ਹਾਂ, ਜਿਹੜੇ ਜਾਨਵਰਾਂ ਦੇ ਵਿੱਚੋਂ ਜਾਨਵਰ ਪੈਦਾ ਹੋਈ ਜਾਂਦੇ ਨੇ ਉਹਨਾਂ ਦੇ ਵਿੱਚੋਂ ਹੀ।
ਹਾਂ ਠੀਕ ਆ, ਕੁਦਰਤੀ ਆ ਜਾਂਦਾ ਕੁਛ ਨਾ ਕੁਛ ਤਾਂ।
ਹਾਂ, ਨੰਬਰ 2, ਹਾਂ ਇਹ ਕੁਦਰਤੀ। ਹਾਂ, ਜਿੱਥੇ ਬਾਈ ਪੁਰਾਣੀਆਂ ਨੇ ਉੱਥੇ ਜੰਮੀ ਜਾਂਦੇ ਜਾਨਵਰ, ਤੇ ਬਾਕੀ ਵੱਡੀ ਗੱਲ ਮਿਹਨਤ ਇੱਕ ਬਰੀਡਰ ਵਧੀਆ ਹੋਵੇ ਆਪਣੇ ਕੋਲ ਯਾਰ, ਬਸ।
ਜੰਮੀ ਜਾਂਦਾ ਗਾ। ਬਰੀਡਰ ਵਧੀਆ ਹੋਵੇ ਹਨਾ। ਇਹ ਵੀ ਹੋਊਗੀ ਮਤਲਬ 41 ਇੰਚ ਹਾਈਟ ਹੈਗੀ, 41.5।
ਤੇ ਆਹ ਦੇਖ, ਹਾਂ, ਇਹ 41.5 ਇੰਚ ਆ, 42 ਤੋਂ ਥੋੜੀ ਘਟਦੀ ਆ, 41 ਪਲੱਸ ਆ ਇਹ।
ਲੈ ਵੀ 41.5 ਇੰਚ ਦੀ ਬੱਕਰੀ ਆ ਮਿੱਤਰੋ, ਦੇਖ ਸਕਦੇ ਹੋ।
ਇਹ ਦੂਜੇ ਸੂਈ ਆ, ਇਹਦੇ ਬੱਚੇ ਵੀ ਨਾਲ ਨੇ ਇੱਥੇ।
ਇਹ ਲਿੱਸੀ ਜਿਹੀ ਹੋ ਰਹੀ ਆ ਤਾਂ ਹੀ ਆ ਨਾ, ਤਾਂ ਕਰਕੇ ਸੂਣ ਕਰਕੇ।
ਹਾਂ, ਇਹ ਹੁਣ ਬਾਈ ਇਹ ਸੁਣ, ਇਹ ਤਰਸੇਮ ਦੇ ਵਿੱਚ ਕੀ ਆ ਪਤਾ, ਜਿਹੜੀ ਬੱਕਰੀ ਦੁੱਧ ਹੀ ਖਰਮ ਆਉਂਦੀ ਆ ਬਾਈ, ਉਹ ਲਿੱਸੀ ਰਹਿੰਦਾ ਜਾਨਵਰ ਉਹ।
ਉਹ ਲਿੱਸੀ ਰਹਿੰਦੀ ਆ, ਗਰਦਨ ਲੰਬੀ ਆ ਨਾ ਵਧੀਆ, ਡੇਢ ਗਿੱਠ ਦੀ ਗਰਦਨ ਆ ਬਾਈ ਨਾ।
ਹਾਂ, ਉਹ ਲਿੱਸੇ ਹੀ ਰਹੂ ਜਾਨਵਰ ਬਹੁਤ। ਆ ਦੇਖ ਕੰਨ ਦੇਖ ਬਾਈ, ਆ ਫੇਸ ਦੇਖ ਇਹਦਾ,
ਫੇਸ ਕੁਆਲਿਟੀ ਚੰਗੀ ਆ ਬਾਈ ਮਿੱਤਰੋ, ਦੇਖ ਸਕਦੇ ਹੋ। ਥਣ ਥੁਣ ਵਧੀਆ ਓਕੇ ਨੇ ਜਮਾ, ਸਹੀ ਗੱਲ ਆ।
ਪੂਰੇ ਟੌਪ ਦੇ ਨੇ ਬਾਈ ਤਰਸੇਮ।
ਘਰ ਦੇ ਸਾਈਡ ਤੇ ਚੱਲ ਨਾ। ਲੈ ਵੀ ਲਿਆ ਮਿੱਤਰੋ ਆ ਪੂਰੀ ਜੀ ਬੱਕਰੀ। ਲੈ ਵੀ ਕਾਹ ਰੰਗ ਵੀ ਰੱਖਦਾ ਬੱਗਾ ਬਾਈ, ਕੁਆਲਿਟੀ ਚੰਗੀ ਹੋਵੇ ਨਾ, ਬਾਕੀ ਕਲਰ ਕਿਹੜਾ ਮਰਜੀ ਹੋਵੇ।
ਆਹ ਦੇਖ, ਦੇਖ ਬਾਈ ਇਹਦੀ ਮੇਨ ਗੱਲ ਬਾਈ ਲਵਾਨ ਦੇਖ, 65 ਇੰਚ ਦੀ ਘੋੜੀ ਵਾਂਗੂ ਲੰਬੀ ਦੇਖ ਬਾਈ, ਜਿਹੜੀ ਮੇਨ ਗੱਲ ਆ।
ਲੈ ਵੀ ਦੇਖ ਸਕਦੇ ਹੋ ਬਈ, ਐਡੀ ਲੰਮਾ, ਯਾਨੀ ਕਿ ਹੋਊ ਆਰਾਮ ਨਾਲ 5.5 ਫੁੱਟ ਦੀ ਹਨਾ।
ਹਾਂ, ਬਿਲਕੁਲ ਬਿਲਕੁਲ ਹੋਣੀ ਆ ਬਾਈ ਤਰਸੇਮ।
ਹਾਈਟ ਕਿੰਨੀ ਹੋਊ ਬਈ ਇਹਦੀ?
ਇਹਦੀ ਹਾਈਟ ਹੈਗੀ 39 ਇੰਚ, 39।
39, 39 ਇੰਚ ਦੀ ਹਾਈਟ ਆ ਬਈ ਮਿੱਤਰੋ।
ਹਾਂ, 39 ਇੰਚ।
ਇਹ ਗੱਭਣ ਆ ਗਈ?
ਹਾਂ, ਇਹ ਗੱਭਣਾ ਬਾਈ, ਇਹ 3 ਮਹੀਨੇ ਗੱਭਣਾ ਗਈ।
ਗੱਭਣ ਆ, 3 ਮਹੀਨੇ ਗੱਭਣ ਆ ਗਈ।
ਹਾਂ,
ਠੀਕ ਹੈ ਜੀ।
ਚੱਲ ਪੁੱਤ,
ਲੈ ਵੀ ਲਿਆ ਬਈ ਮਿੱਤਰਾ, ਹੋਰ ਕੀ ਰਹਿ ਗਿਆ?
ਹਾਂ ਫੜ ਲਾ ਬਾਈ।
ਲੈ ਵੀ ਸਾਰੀ ਇੱਕ ਤੋਂ ਇੱਕ ਚੰਗੀ ਕੁਆਲਿਟੀ ਆ ਬੱਗੇ ਬਾਈ ਕੋਲੇ, ਧਲੇਰ ਵਾਲੇ ਕੋਲੇ।
ਚਾਰ ਦੰਦ ਪੱਠ ਦਾ ਕੱਢ ਲੈ, ਪਰ ਚਾਰ ਦੰਦ। ਇਹਨੇ ਪਹਿਲੀ ਵਾਰੀ ਸੂਣਾ ਆ ਜੇ ਬਾਈ, ਇਹਨੇ ਫਸਟ ਟਾਈਮ ਸੂਣਾ ਆ ਜੇ ਬੱਚੀ ਨੇ।
ਇਹਨੇ ਸੂਣਾ ਹੈ ਫਸਟ ਟਾਈਮ।
ਹਾਂ, ਫਸਟ ਟਾਈਮ ਲਈ ਰੈਡੀ ਆ ਇਹ।
ਠੀਕ ਹੈ, ਚੜਾ ਕੀ ਕਰ ਦਿਓ ਕੰਮ ਮੈਨੂੰ ਲੱਗਦਾ ਨਾ,
ਹਾਂ, ਬਸ ਸੇਮ ਤੈਨੂੰ ਪਤਾ ਬਾਈ, ਸਬਰ ਕਰਨਾ ਪੈਂਦਾ ਗਾ ਵੀ, ਸਬਰ ਬਹੁਤ ਕਰਨਾ ਪੈਂਦਾ ਗਾ।
ਸਬਰ ਕਰਨਾ ਪੈਂਦਾ, ਸਹੀ ਗੱਲ। ਇਹ ਦੰਦ 8 ਹੋ ਗਈ ਹੈ, 6 ਆ।
ਹਾਂ, ਇਹ ਦੰਦ 6 ਆ ਬਾਈ, 6 ਦੰਦ ਆ।
ਲੈ ਵੀ 6 ਦੰਦ ਆ ਬਾਈ ਮਿੱਤਰੋ, 39 40 ਇੰਚ ਹਾਈਟ ਆ ਗਈ।
ਹਾਂ ਹਾਂ, 40 ਇੰਚ ਹੈਡ ਆ ਬਾਈ ਇਹਦੀ।
ਬਾਕੀ ਬਾਈ ਚੰਗੀ ਆ ਗਈ, ਪਹਿਲੀ ਵਾਰ ਸੂਣਾ ਹਜੇ।
ਤੇ ਵੱਡੀ ਗੱਲ ਕੰਨਾਂ ਦੀ ਲੈਂਥ ਦੇਖ ਬਾਈ ਤਰਸੇਮ ਇਹਦੇ।
ਕੰਨ ਮੈਨੂੰ ਲੱਗਦਾ ਹੋਣਗੇ ਇਹਦੇ 19 20 ਇੰਚ ਦੇ ਕੰਨ।
ਹਾਂ, ਹੈਗਾ ਮੌਜ ਨਾਲ ਹੈਗਾ ਬਾਈ, 7 ਇੰਚ ਚੜਾਈ ਆ ਕੰਨਾਂ ਦੀ ਇਹਦੀ।
7 ਇੰਚ ਚਲਾਈ, 7 ਦੀ ਵੀ 8 ਹੋ ਸਕਦੀ ਆ ਬਾਈ, ਦੇਖ ਸਕਦੇ ਹੋ।
ਹਾਂ, 7 7.5 ਇੰਚ ਚੜਾਈ ਆ ਕੰਨਾਂ ਦੀ ਵੀ।
ਫੜੀ ਇਧਰੋਂ ਬਾਈ, ਦੇ ਕਿਲੋਮੀਟਰ ਜਿਹੜੇ ਕੰਨ ਹੋ ਗਏ।
ਹਾਂ, ਸਹੀ ਹੈ ਗੱਲ।
ਲੈ ਵੀ ਮਿੱਤਰੋ ਦੇਖੋ, ਐਡੇ ਐਡੇ ਕੰਨ ਨੇ ਬੱਕਰੀ ਦੇ ਨਾ, ਜਿਹੜੇ ਕਹਿੰਦੇ ਨੇ ਵੀ ਸਾਨੂੰ ਵੱਡੇ ਵੱਡੇ ਕੰਨਾਂ ਵਾਲੇ ਚਾਹੀਦੀਆਂ ਨੇ, ਐਂ ਬਣਦੀਆਂ ਨੇ ਵੱਡੇ ਵੱਡੇ ਕੰਨਾਂ ਵਾਲੀਆਂ।
ਹਾਂ, ਉਹ ਵੀ ਦਿਖਾਉਣਾ ਬਾਈ ਸਾਰੇ। ਆ ਦੇਖ, ਆ ਲੈ, ਆ ਚਾਰ ਦੰਦ ਸੇਲੀ ਆ ਬਾਈ, ਹਜੇ ਚੜੀ ਪਈ ਆ ਨਾ ਦੇ ਲੈ, ਜਮੀ ਵਿੱਚ ਮੁੱਕੀ ਪਈ ਆ।
ਲੈ ਵੀ ਇੱਕ ਆ ਗਈ ਬਰੀਕ ਜੀ ਹੈ ਨਾ, ਇਹ ਬਰੀਕ ਜੀ ਕਿਵੇਂ ਰਹਿ ਗਈ ਬਾਈ?
ਹਾਂ, ਇਹ ਚਾਰ ਦੰਦ ਆ ਬਾਈ, ਇਹ ਬਰੀਕ ਬਾਈ, ਇਹ ਦੁੱਧ ਵਾਲੀ ਕੁਆਲਿਟੀ ਇਹਦੇ ਵਿੱਚ।
ਇਹ ਦੁੱਧ ਵਾਲੀ ਕੁਆਲਿਟੀ ਆ।
ਇਹ ਜਿੰਨਾ ਨਾਲ ਦੁੱਧ ਇਹਨੇ ਖਾਰ ਮੰਨਣੀ ਆ, ਉਹਦੀ ਕੈਲਸ਼ੀਅਮ ਜਿਹੜੀ ਪ੍ਰੋਡਿਊਸ ਕਰੀ ਜਾਣੀ ਇਹਨੇ, ਦੁੱਧ ਨਹੀਂ ਕੱਢੀ ਜਾਣੇ ਆ।
ਕਿੰਨਾ ਦੁੱਧ ਇਹਦੇ ਵਿੱਚ ਬਾਈ?
ਇਹ ਥੱਲੇ ਉਹ ਇਸ ਟਾਈਮ 3.5 ਲੀਟਰ ਦੁੱਧ ਪੜ ਥੱਲੇ। ਹਾਂ, ਤੋਕੜਾ ਇਹ ਸੂਈ ਆ ਲੋਹੜੀ ਦੀ ਬਾਈ ਇਹ।
3.5 ਲੀਟਰ। ਅੱਛਾ, ਕਾਫੀ ਟਾਈਮ ਹੋ ਗਿਆ।
ਹਾਂ, ਲੋਹੜੀ ਦੀ ਸੂਈ ਹੈ, ਦੁਬਾਰਾ ਹੁਣ ਰੈਡੀ ਆ ਕ੍ਰੋਸਿੰਗ ਲਈ। ਹਾਂ, ਇਹ ਚਾਰ ਦੰਦ ਦਾ ਸੇਲੀ ਹੈ ਜੇ।
ਠੀਕ ਹੈ। ਇੱਕ ਵਾਰੀ ਕਰਦੇ ਹੋ ਸਾਲ ਦੇ ਵਿੱਚ ਸੂਆ ਜਾਂ ਫਿਰ ਦੋ ਵਾਰੀ?
ਸਾਲ 'ਚ ਇੱਕ ਵਾਰੀ। ਹਾਂ, ਇੱਕ ਵਾਰੀ ਲੈਂਦੇ।
ਇੱਕ ਵਾਰੀ ਸਾਲ ਚ। ਲੈ ਵੀ ਸਾਲ ਚ ਇੱਕ ਸੂਆ ਲੈਂਦੇ ਨੇ ਬਾਈ ਨਾ।
ਹਾਂ, ਇੱਕ ਵਾਰੀ ਬਾਈ। ਕੰਨ ਦੇਖ ਬਾਈ ਇਹਦੇ, 18 ਇੰਚ ਦੇ ਕੰਨ ਆ ਇਹਦੇ, 6 ਇੰਚ ਚੌੜੇ ਆ।
ਲੈ ਵੀ 18 ਇੰਚ ਦੇ ਕੰਨ ਨੇ ਬਾਈ, ਦਿਖਾ ਦੇ, 6 ਇੰਚ ਚੌੜਾ ਬਾਈ ਕੰਨ ਨਾ, ਚੰਗੀ ਕੁਆਲਿਟੀ ਆ ਬਾਈ। ਲੈ ਵੀ ਲਿਆ, ਇਸ ਤੋਂ ਬਾਅਦ ਬਿਨਾਂ ਬੱਕਰਾ ਫੜ ਲਈ ਇਸ ਤੋਂ ਬਾਅਦ ਫਿਰ ਨਾ।
ਆਹ ਦੇਖ ਇਹਦੀ, ਹਾਂ, ਇਹਦੀ ਭੈਣ ਆ ਗਈ ਬਾਈ। ਹਾਂ, ਭੈਣ ਆ ਗਈ ਇਹਦੀ, ਦੁੱਗੀ ਆ ਬਾਈ, ਇਹ ਦੋ ਦੰਦ ਆ ਇਹ।
ਲੈ ਵੀ ਦੋ ਦੰਦ ਦੀ ਭੈਣ ਹੈਗੀ, ਕੰਨ ਇਹਦੇ ਵੀ ਦੇਖ ਸਕਦੇ ਹੋ।
ਤੇ ਕੰਨ ਦੇਖ ਬਾਈ ਦੇ, ਇਹਦੇ 18 19 ਇੰਚ ਕੰਨ ਆ ਗਏ।
ਲੈ ਵੀ ਮਿੱਤਰੋ ਦੇਖ ਸਕਦੇ ਹੋ ਨਾ, ਐਦਾਂ ਦੀ ਕੁਆਲਿਟੀ ਰੱਖਦਾ ਬੱਗਾ ਬਾਈ ਧਲੇਰ ਵਾਲਾ, ਦੇਖ ਸਕਦੇ ਹੋ।
ਆਹ ਸੀ ਬਾਈ ਬੱਚਾ, ਇਹ ਬੱਚਾ ਹੀ ਆ ਵੀ ਅਜੇ ਬਾਈ, ਇਹ 2 ਸਾਲ ਦਾ ਹੋ ਜਾਊਗਾ ਮੱਘਰ ਦੇ ਵਿੱਚ ਇਹ।
ਠੀਕ ਆ, ਠੀਕ ਆ।
ਇਹਦੀ ਕੁਆਲਿਟੀ ਦੇਖ ਭਲਾ, ਲੈ ਕੁਆਲਿਟੀ ਕਰ ਚੈੱਕ।
ਕਿੰਨੇ ਦੰਦ ਹੋ ਗਿਆ ਇਹ?
ਇਹ 6 ਦੰਦ ਕਰ ਗਿਆ ਬਾਈ।
6 ਦੰਦ ਕਰ ਗਿਆ, 6 ਦੰਦ ਕਰ ਗਿਆ।
ਹਾਂ, 2 ਸਾਲ ਦਾ ਹੋ ਗਿਆ, 6 ਦੰਦ ਕਰ ਗਿਆ ਇਹ। ਇਹ 4 ਦਿਨਾਂ ਨਾਲ 6 ਕੱਢ ਦਿੰਦਾ ਜਾਨਵਰ ਜਾਨ ਦੇ ਸਿਰ ਤੇ।
ਅੱਛਾ ਅੱਛਾ
ਬਾਕੀ ਹੁਣ ਥੋੜੇ ਦਿਨ ਪਹਿਲਾਂ ਮੀਂਹ ਪਈ ਗਿਆ, ਮੀਂਹ ਕਰਕੇ ਥੋੜੇ ਜਾਨਵਰ ਤਹਿ ਲਾ ਗਏ।
ਅੱਛਾ ਅੱਛਾ।
ਇੱਕ ਮੈਨੂੰ ਤੁਰ ਕੇ ਆਉਣਾ ਪੈਂਦਾ, 15 ਕਿਲੋਮੀਟਰ ਆ ਬਾਈ, ਮੈਂ ਤੁਰ ਕੇ ਆਇਆ ਇੱਥੇ।
ਤੁਰ ਕੇ ਆਉਣਾ 15 ਕਿਲੋਮੀਟਰ ਤੋਂ?
ਹਾਂ, ਤੁਰ ਕੇ, ਹਾਂ, ਉਹਦੇ ਕਰਕੇ ਫਿਰ ਜਾਨਵਰ ਸਟ੍ਰੈਸ ਦੇ ਵਿੱਚ ਥਕੇਵਾਂ ਕਰਦਾ ਨਾ।
ਠੀਕ ਹੈ, ਤਾਂ ਹੀ ਅੱਧਾ ਰਹਿ ਰਿਹਾ ਮਨਾ ਤੁਰ ਤੁਰ ਕੇ ਨਾ।
ਹਾਂ ਹਾਂ, ਤੁਰ ਕੇ ਆਇਆ ਬਾਈ ਇੱਥੇ। ਹਾਂ ਹਾਂ
ਸਹੀ ਗੱਲ ਆ ਬਾਈ। ਬੱਚੇ ਹੁੰਦੇ ਨੇ ਆਪਣੇ ਕੋਲੇ ਬੱਗੇ ਵੀਰ?
ਹਾਂ, ਬੱਚੇ ਹੁੰਦੇ ਆ ਵੀਰੇ, ਬੱਚੇ ਜਿਵੇਂ ਕੋਈ ਆੜੀ ਮਿੱਤਰ ਨੇਗੇ, ਬੰਦੇ ਲਿਹਾਜੀ ਨੇ, ਉਹ ਕੰਟੈਕਟ ਕਰ ਲੈਂਦੇ ਨੇ, ਉਹ ਲੈ ਜਾਂਦੇ ਨੇਗੇ।
ਠੀਕ ਆ। ਉਹ ਲੈ ਜਾਂਦੇ ਨੇ ਹਨਾ।
ਹਾਂ, ਬੱਚੇ ਕੋਈ ਹੋਰ ਵੀ ਬਾਈ ਬੰਦਾ ਆਉਂਦਾ ਯਾਰ, ਆਪਾਂ ਬੰਦੇ ਦਾ ਮਾਣ ਕਰਦੇ ਆ, ਇਹਦਾ ਕੋਈ ਗੱਲ ਨਹੀਂ, ਕੋਈ ਪੈਸੇ ਪੂਸੇ ਦਾ ਮੈਟਰ ਨਹੀਂ ਹੈਗਾ ਯਾਰ ਬਾਈ, ਕੋਈ ਗੱਲ ਨਹੀਂ, ਕੋਈ ਜਿਵੇਂ ਜਿਹਨੇ ਮਰਜ਼ੀ ਦੇ ਦਿੰਦਾ ਆਪਾਂ ਉਵੇਂ ਹੀ ਲੈ ਲੈਂਦੇ ਹਾਂ, ਕੋਈ ਗੱਲ ਨਹੀਂ ਬਾਈ, ਬਸ ਬੰਦਾ ਗੁਣ ਯਾਦ ਰੱਖੇ।
ਠੀਕ ਹੈ, ਠੀਕ ਹੈ। ਹੋਰ ਕੁਛ ਬੱਕਰੇ ਬਾਰੇ? ਠੀਕ ਹੈ। ਹੋਰ ਬੱਕਰੇ ਬਾਰੇ ਬਾਈ?
ਹਾਂ, ਇਹ ਬੱਚਾ ਹਜੇ ਵੱਡੀ ਗੱਲ ਬੱਕਰੇ ਬਾਰੇ ਬਾਈ, ਸਾਈਨਿੰਗ ਦੇਖ ਬੱਚੇ ਦੇ, ਜਿਹੜੀ ਮੇਨ ਕੁਆਲਿਟੀ ਦੇ ਵਿੱਚ ਦੇਖਣ ਵਾਲੀ ਆ, ਬਰੀਕੀ ਵਾਲੀ ਆ।
ਹਾਂ ਹਾਂ, ਸਹੀ ਗੱਲ ਆ ਬਈ ਨਾ,
ਨਹੀਂ ਮਾਵਾਂ ਪਤਲੀਆਂ ਨੇ, ਹਾਂ ਉਦਾਂ ਹੀ ਇਹ ਪਤਲਾ ਬਹੁਤ ਆ ਬੱਚਾ ਇਹ।
ਸਹੀ ਗੱਲ ਆ ਨਾ। ਲਿਆ ਬਈ ਪੱਠਾ ਲਿਆ।
ਹਾਂ, ਇਹਦੇ ਬੱਚੇ ਦੇਖੋ ਨਾ, ਦੇਖੋ ਲੈ
ਲੈ ਵੀ ਬੱਚੇ ਦਿਖਾ ਦਈਏ ਤੁਹਾਨੂੰ।
ਲੈ ਦੇਖੋ ਬੱਚੇ ਦੇਖ, ਉਦਾਂ ਹੀ ਬੱਚੀਆਂ ਨੇ ਇਹਦੀਆਂ, ਦੋ ਦੋ ਦੰਦ ਹੋ ਗਈਆਂ ਬਾਈ ਇਹ।
ਲਿਆ ਮਿੱਤਰਾ, ਫੜ ਲੱਗੇ, ਕੋਈ ਗੱਲ ਨਹੀਂ। ਲੈ ਵੀ ਮਿੱਤਰੋ ਪੱਠਾਂ ਦੇਖ ਲਓ, ਜੇ ਪੱਠਾਂ ਹੀ ਨਾ ਇਹ ਦੁੱਗੀਆਂ ਦੁੱਗੀਆਂ ਹੋ ਗਈਆਂ।
ਹਾਂ, ਇਹ ਪੱਠਾਂ ਨੇ ਬਾਈ। ਹਾਂ, ਦੁੱਗੀਆਂ ਦੋਂਦੀਆਂ ਹੋ ਗਈਆਂ ਇਹ, ਲੈ ਪਈਆਂ ਨੇ ਪਤਲੀਆਂ ਬਾਈ ਇਹ,
ਲੈ ਵੀ ਦੁੱਗੀਆਂ ਦੁੱਗੀਆਂ ਹੋ ਗਿਆ। ਹਾਈਟ ਦੀ ਗੱਲਬਾਤ ਕਰੀਏ ਮਤਲਬ 37 37 ਇੰਚ ਤਾਂ 37 37 ਇੰਚ।
ਮੌਜ ਨਾਲ ਹੈਗੀ ਆ ਬਾਈ। ਹਾਂ, ਇਹਨਾਂ 40 40 ਇੰਚ ਕਰ ਦੇਣੀ ਇਹਨਾਂ ਨੇ ਜੇ ਨਾ ਕ੍ਰੋਸ ਹੋਈਆਂ, ਕ੍ਰੋਸ ਹੋਣ ਤੋਂ ਬਚ ਜਾਣ ਜੇ ਇਹ।
ਹਾਂ ਸਹੀ ਗੱਲ ਆ ਬਈ। ਲੈ ਦੇਖ ਸਕਦੇ ਹੋ ਮਿੱਤਰੋ, ਇਦਾਂ ਦੀ ਕੁਆਲਿਟੀ ਆਉਂਦੀ ਆ ਪੱਠਾਂ ਦੀ।
ਸੋਹਣੀ ਸਿੰਗੀ ਦੀਆਂ, ਪੰਚ ਫੇਸ, ਸਾਈਨਿੰਗ, ਪਤਲੀ ਚਮੜੀ।
ਹਾਂ ਫੇਸ ਦਿਖਾ ਦੇ ਬੱਬੂ ਕੱਲੀ ਕੱਲੀ ਦਾ ਨਾ, ਦੇਖ ਸਕਦੇ। ਲੈ ਵੀ ਘੈਂਟ ਕੁਆਲਿਟੀ ਦੇ ਚੀਜ਼ਾਂ ਹੁੰਦੀਆਂ ਨੇ ਤੇ ਚਲੋ ਬਾਈ ਜੀ ਨੰਬਰ ਬੋਲ ਦੇ ਬੱਗੇ ਵੀਰ ਇੱਕ ਵਾਰ ਹਨਾ, ਬੋਲ ਦੇ।
ਹਾਂ ਬਾਈ, ਹਾਂ ਜ਼ਰੂਰ। ਬਾਕੀ ਨੰਬਰ ਦਾ ਫਿਲਹਾਲ ਭਰਾ ਸਾਰੇ ਬਾਈਆਂ ਕੋਲ ਹੈਗੇ ਹੀ ਆ, ਨੰਬਰ ਤਾਂ ਹੈਗੇ ਆ।
ਹਾਂਜੀ ਹੈਗੇ, ਬਾਕੀ ਇੱਕ ਵਾਰ ਕੋਈ ਗੱਲ ਨਹੀਂ ਬੋਲਦੇ ਜੇ ਕੋਈ ਨਵਾਂ ਬੰਦਾ ਹੋਵੇ ਨਾ।
ਹਾਂ ਹਾਂ, ਕੋਈ ਗੱਲ ਨਹੀਂ, 9780352385।
ਹਾਂਜੀ ਹਾਂਜੀ। ਲੈ ਵੀ ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਵੀ ਜਾਣਕਾਰੀ ਤੇ ਕੋਈ ਵੀ ਬੱਚਾ ਖਰੀਦਣਾ ਹੋਵੇ। ਠੀਕ ਆ ਬੱਗੇ ਵੀਰ, ਧੰਨਵਾਦ ਕਰਦੇ ਆਂ ਮੈਂ।
ਹਾਂ, ਓਕੇ ਬਾਈ।